ਮੈਂ ਬ੍ਰਿੰਦਰ ਸਰਮਾ ਜੀ ਮੈਂ ਇਹਾ ਪਰ ਕਾਫੀ ਟਾਈਮ ਸਾਰ ਰਹਾਂ ਮੇਰੇ ਕੋਲ 12 ਸਾਲ ਹੋ ਗਏ ਅੱਜ ਚੋਰੀ ਘਟਨਾ ਹੋਈ ਹੈ ਮਨ ਜੀ 3 ਵਜੇ ਹੋਈ ਹੈ ਇਹ ਹੋਈ ਕਿ ਹੋਈ ਕੀ ਚੋਰੀ ਚੋਰੀ ਇਹਾ ਪਰ ਜੀ ਮੈਂ ਸਵੇਰੇ ਅਮਰੇ ਮੇ ਬਿਠਾ ਹੋ ਰਹਾ ਔਰ ਇਹ ਹੋਣਾ ਸਵਾ 10 ਤੇ 11 ਦੇ ਵਿੱਚ ਮਤਲਬ ਮੈਂ ਸਭ ਇਹੀ ਹਾਂ ਪਰ ਬਿਠਾ ਅੰਦਰ ਹੀ ਬਿਠਾ ਹੋਤਾ ਕੋਈ ਮੇਰੇ ਕੋਲ ਆਇਆ ਹੋਤਾ ਦੇਖਣ ਕੇ ਲੇ ਸੇਵਟੂਰ ਦੇਖਣ ਕੇ ਲੇ ਫਿਰ ਮੈਂ ਫਿਰ ਮਿਸਿਸ ਦਾ ਫੋਨ ਆਇਆ ਕਰਦਾ ਨਾਸ਼ਤਾ ਕਰਨ ਆਜੋ ਪਿੱਛੇ तो फिर मैं यहीं पर रहा कुछ देर फिर उसके बाद सफाई फूल फाल उठा के मतलब चलो साइड में कर लिया कि चलो जल चढ़ाने वाले कोई दिक्कत ना हो फिर सफाई करने के बाद मैं अंदर चला गया दस को मिनट लाइए खाना नाश्ता नाश्ता करने फिर जब मैं बाहर आया फूल फाल उठाने लगा फिर मैं देखा शविलिंग चांदी से है तो जी ये बहुत ही जैसे की आपको भी फर्ज बनता है यहाँ पर कैमरा चल रही है आपने क्यों नहीं करवाई जी यहाँ पर कैमरे जो चलते हैं वो यहाँ पर अंदर है चुबे बड़े बड़े तारें कटी हुई उनकी सारी और पहले भी ठीक कर दो तीन बार ठीक करा लिए फिर दूसरी बात ये कि मैं जिसको बोलता हूँ जिस तरह कमेटी को बोल लो यहाँ पे लेडीजों का है उनको मैं दो तीन बार बोल दिया कि यहाँ पर मतलब जो मैनेजमेंट ठीक कर लो अब अकेला मैं भी क्या करूँ ठीक है मेरा काम है सेवा करना मंदिर खोलना बंद करना तो आरती पूजा करना फिर बाकी जो कमेटी थी है कमेटी कोई भी काम ही साथ नहीं देती कि क्या करना कहाँ पर क्या फर्ज है क्योंकि जितने साल बाबा जी मरे हुए हो गए जो उनको बाबा जी के समाधि लिए हुए हो गए उनको दस साल हो गया आज उसके बाद किसी ने भी सुध नहीं ली कि मंदिर से की चाहिए था की नहीं करना की करना नहीं करना किसी ने भी एक बार ही नहीं पूछा मतलब आप ये बात कह रहे हो था जी जिम्मेवार जिम्मेवार समझ है हाँ जी जिम्मेवार है बिल्कुल है जी क्योंकि मेरे साथ कोई नहीं देता अकेला आदमी क्या करेगा क्योंकि साथ देना जरूरी है और मैं उनको कई बार बोला कि ध्यान यहाँ पर गेट टूटा हुआ है उनको लगवा लो यहाँ पे कैमरे कई बार मैं बोला कि ये चेंज कराने वाले कैमरे हैं इनको चेंज करवा लो किसी ने बात मानी नहीं फिर चलो इसका नतीजा व्यक्ति शकी व्यक्ति देखो यहाँ पर अभी सावरण का मायना भी है जी अब कौन किस तरह आ रहा है कैसे आ रहा है किस क्योंकि किसी पर लिखा तो नहीं है कि ये चोर है अब हमारा काम बैठने का देखने का ही है और पूजा करवाने का है फिर पचास लोग आ रहे हैं कोई, है, कोई आ रहा है कोई जा रहा है फिर आए तो हमने थक एक बंदा आया था वो परना लपेट के आया था और उसको मैं देखा भी वो बाहर भी चला गया अब उसको बाद दोबारा आया फिर मैं नाश्ता करने जाऊ उसी टाइम उसने ये काम कर लिया होना ਸ਼ਿਰਮਾਂ ਜੀ ਮੈਂ ਰਮਨ ਵਡੇਰਾ ਪ੍ਰਧਾਨ ਸ਼ਿਵ ਸੈਨਾ ਦੱਬੇ ਯਾਰ ਮੰਦਿਰ ਦੇ ਵਿੱਚ ਸਟੋਰੀ ਹੋਈ ਹੈ ਕੀ ਕਹਿਣਾ ਚਾਹੁੰਦੇ ਦੇਖੋ ਇਹ ਬਹੁਤ ਮੰਦ ਭਾਗੀ ਘਟਨਾ ਜੀ ਜਿਨ੍ਹਾਂ ਨੇ ਵੀ ਇਹ ਕੀਤੀ ਆ ਇੱਕ ਤਰ੍ਹਾਂ ਨਾਲ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਆ ਸਭ ਤੋਂ ਵੱਡੀ ਗੱਲ ਇਹ ਕਿ ਸਾਡੀ ਹੋ ਆ ਸਾਡੇ ਇੱਥੇ ਦੀ ਕਮੇਟੀ ਦੀ ਸਾਡੇ ਪੰਡਤ ਜੀ ਦੀ ਦੇਖੋ ਜੇ ਮਹੀਨੇ ਦੇ ਕੈਮਰੇ ਬੰਦ ਨੇ ਤੇ ਆਪਾਂ ਕਿਉਂ ਨਹੀਂ ਕੈਮਰੇ ਠੀਕ ਕਰਾਦੇ ਕੱਲ ਨੂੰ ਇੱਥੇ ਕੋਈ ਵੱਡੀ ਛੋਟੀ ਵਾਰਦਾਤ ਹੋ ਜਾਵੇ ਕੋਈ ਮੂਰਤੀ ਖੰਡਿਤ ਕਰ ਜਵੇ ਫਿਰ ਅਸੀਂ ਸੜਕਾਂ ਤੇ ਇਸ ਤੋਂ ਪਹਿਲਾਂ ਹੀ ਅਸੀਂ ਚੌਕਸ ਹੋ ਜਾਈਏ ਕਿ ਜਿਹਨੇ ਚੋਰੀ ਕੀਤੀ ਆ ਆਪਾਂ ਉਹਨੂੰ ਵੀ ਫੜੀਏ ਤੇ ਇੱਥੇ ਦੀ ਜਿਹੜੀ ਕਮੇਟੀ ਆ ਉਹਨੂੰ ਕੈਮਰੇ ਵਗੈਰਾ ਸਾਰਾ ਕੁਝ ਠੀਕ ਕਰਾਉਣਾ ਚਾਹੀਦਾ ਜਿਹੜੇ ਇੱਥੇ ਪੰਡਤ ਜੀ ਨੇ ਉਹਨਾਂ ਨੂੰ ਪੂਰਾ ਧਿਆਨ ਦੇਣਾ ਕਿ ਉਹ ਫੇਰ ਤਾਂ ਚਿੱਟਾ ਦੇਣ ਆ ਆਪਾਂ ਕਹੀਏ ਨਾ ਕੋਈ ਰਾਤ ਦੇ ਹਨੇਰੇ 'ਚ ਕਰ ਗਿਆ ਜੀ ਚਲੋ ਪਤਾ ਹੀ ਲੱਗਾ ਪੰਡਤ ਜੀ ਸੁੱਤੇ ਪਏ ਸੀ ਸਵੇਰੇ 9 ਵਜੇ ਦੀ ਘਟਨਾ ਹੋਵੇ ਅੱਜ ਕੱਲ ਸੌਣ ਦਾ ਮਹੀਨਾ ਹੋਵੇ ਹਰੇਕ ਮੰਦਰਾਂ 'ਚ ਰਸਨੇ ਛੋਟੇ ਤੋਂ ਲੈ ਕੇ ਛੋਟਾ ਵੱਡੇ ਤੋਂ ਵੱਡਾ ਅੱਜ ਦੇ ਦਿਨਾਂ 'ਚ ਆ ਕੇ ਭੋਲੇ ਨਾਦ ਦੇ ਜਲ ਚੜਾਉਂਦਾ ਉਸੇ ਦਿਨਾਂ ਚ ਭੋਲੇਨਾਥ ਦੇ ਵਸਤਰ ਉਤਾਰਨੇ ਚਾਂਦੀ ਦਾ ਜਿਹੜਾ ਉਹਨਾਂ ਦੇ ਉੱਪਰ ਚੜਿਆ ਹੋਇਆ ਕਵਰ ਉਤਾਰ ਕੇ ਲੈ ਕੇ ਜਾਣਾ ਬਹੁਤ ਹੀ ਮੰਦਭਾਗੀ ਘਟਨਾ ਆ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਇਹ ਜਿਹੜੇ ਵੀ ਜੰਦੇ ਅੰਸਰ ਨੇ ਇਹ ਕੰਮ ਕੀਤਾ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਦੀਆਂ ਹਸਲਾਂ ਖਾਲੇ ਪਿੱਛੇ ਸਿੱਟਿਆ ਜਾਵੇ ਚੋਰੀ ਨਹੀਂ ਚੋਰੀ ਇਹ ਕਹਿੰਦੇ 2 ਕਿਲੋ ਦਾ ਸੀਗਾ ਜੀ ਚਾਂਦੀ ਦਾ ਉਹ ਜਿਹੜਾ ਪਤਰਾ ਸੀਗਾ ਨਾ 2 ਕਿਲੋ ਦਾ ਸੀਗਾ ਚਾਂਦੀ ਦਾ ਜਿੰਨ ਕਿ 1.5 ਤੋਂ 2 ਲੱਖ ਰੁਪਏ ਦਾ ਨੁਕਸਾਨ ਤਾਂ ਹੈਗਾ ਹੀ ਆ ਗੱਲ ਪੈਸੇ ਦੀ ਨਹੀਂਗੀ ਜੀ ਇੱਥੇ ਇੱਥੇ ਸਿਰਫ ਇਹ ਆ ਕਿ ਕੱਲ ਨੂੰ ਕੋਈ ਸਾਡੀ ਭੋਲੇਨਾਥ ਦੀ ਮੂਰਤੀ ਖੰਡਿਤ ਕਰ ਜਾਂਦਾ ਫੇਰ ਕੌਣ ਜੰਮਾਵੇ ਉਹ ਸਮੇਂ ਮੌਜੂਦ ਨਹੀਂ ਸੀ ਕਿੰਨੀ ਕੋਈ ਮੰਦਰ ਦੇ ਵਿੱਚ ਪੰਡਤ ਜੀ ਕਹਿੰਦੇ ਮੈਂ ਅੰਦਰ ਬੈਠਾ ਸੀ ਮੈਨੂੰ ਪਤਾ ਹੀ ਨਹੀਂ ਲੱਗਿਆ ਉਹ ਕਿਹਾ ਮੰਦਰ ਆਇਆ ਸੀ ਕਿ ਪਾਪੀ ਬਣਿਆ ਹੋਇਆ ਬਹੁਤ ਪੁਰਾਣਾ ਪ੍ਰਾਚੀਨ ਮੰਦਰ ਇੱਥੇ ਹਾਂਜੀ ਪੰਡਤ ਜੀ ਅੰਦਰ ਬੈਠੇ ਸੀਗੇ ਉਹਨਾਂ ਕੋਈ ਆਏ ਹੋਏ ਸੀ ਪੁੱਛ ਬਿਛਈਆ ਕਰਨ ਵਾਲੇ ਤੇ ਉਹ ਉਧਰ ਸੀਗੇ ਉਹ ਮਗਰੋਂ ਆਪਣਾ ਕੰਮ ਕਰ ਗਿਆ ਉਹ ਕਹਿੰਦੇ ਕੋਈ ਬੁੱਕਲ ਚ ਆਇਆ ਸੀਗਾ ਤੇ ਨਸ਼ਈ ਹੋਣਾ ਜਾਂ ਕੁਝ ਵੀ ਹੋਣਾ ਵਾ ਮੈਂ ਤਾਂ ਇੱਕ ਅਪੀਲ ਕਰਦਾ ਪ੍ਰਸ਼ਾਸਨ ਨੂੰ ਇਹ ਜਿਹੜਾ ਵੀ ਸੀ ਇਦਨ ਹੱਥ ਪਾਈ ਜਾਵੇ ਇਹਨੂੰ ਸਲੱਖਾਂ ਦੇ ਪਿੱਛੇ ਸਿੱਟਿਆ ਜਾਵੇ ਤਾਂ ਕਿ ਅੱਗੇ ਤੋਂ ਐਸੀ ਕੋਈ ਵੀ ਘਟਿਆ ਨਾ ਹੋਵੇ। ਪਤਾ ਜੀ ਮੈਂ ਅਸਾਂ ਨਹੀਂ ਦੁਆ। ਜੈ ਭੋਲੇ ਨਾਰਜ ਜੀ ਅੱਜ ਜਿਹੜਾ ਸ਼ਿਮੰਦਰ ਚੰਡੀ ਆਪਣੇ ਦੱਬੀਆ ਰੋੜਾ ਉਹਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਸਾਨੂੰ ਪਤਾ ਲੱਗਿਆ ਹੁਣੇ ਵੀ ਜਿਹੜੇ ਸਾਡੇ ਭੋਲੇ ਨਾਰਜ ਜੀ ਦੇ ਵਸਤਰ ਤੇ ਉਹਦਾ ਤੇ ਜਿਹੜਾ ਚਾਂਦੀ ਦਾ ਪਤਰਾ ਚੜਿਆ ਸੀਗਾ ਉਹ ਕੋਈ ਇਥੋਂ ਲਾਗੇ ਲੈ ਗਿਆ ਇਹ ਬਹੁਤ ਹੀ ਮੰਦਭਾਗੀ ਹੈ ਏਡੀ ਸੰਗਣੀ ਆਬਾਦੀ ਦੇ ਵਿੱਚ ਔਰ ਦਿਨ ਦਿਹਾੜੇ 9:30 ਤੋਂ 10 ਵਜੇ ਦੇ ਵਿੱਚ ਵਿੱਚ ਇਹ ਹੋਣਾ ਬਹੁਤ ਮਾੜਾ ਹੈ ਸਾਵਣ ਦਾ ਚਾਲਾ ਚੱਲ ਰਿਹਾ ਲੋਕ ਮੰਦਰਾ ਜਿਨੇ ਰਾਜ ਨੇ ਪਰ ਫਿਰ ਵੀ ਇਹ ਹੋਇਆ ਹੈ ਬਹੁਤ ਬੰਦ ਭਾਗਾ ਬਹੁਤ ਮਾੜਾ ਹੋਇਆ ਜੀ ਸੁਭਿਆਤਰਾ ਕੱਢਦੇ ਹਰ ਸਾਲ ਇਹੀ ਮੰਦਰ ਲੋ ਕੱਢਦੇ ਹਾਂ ਜਿਵੇਂ ਕਿ ਸੰਗਣੀ ਬਾਦੀ ਹਲੇ ਇਹ ਜੇ ਘਟਨਾਵਾਂ ਹੁੰਦੀ ਤੇ ਤੁਸੀਂ ਕੀ ਇਹਦੇ ਉੱਪਰ ਐਕਸ਼ਨ ਲਓਗੇ ਜਾਂ ਤੁਸੀਂ ਕੋਈ ਕੈਮਰਾ ਠੀਕ ਕਰਵਾਉਣ ਵੱਲ ਧਿਆਨ ਦਿਓਗੇ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਪਤਾ ਲੱਗਿਆ ਵੀ ਮਹੀਨਾ ਹੋ ਗਿਆ ਕਹਿੰਦੇ ਕੈਮਰਾ ਖਾਰ ਨੂੰ ਸਾਨੂੰ ਨਾ ਪੰਡਾ ਜੀ ਨੇ ਦੱਸਿਆ ਨਾ ਕਿਸੇ ਨੇ ਦੱਸਿਆ ਮੇਰੇ ਵਾਰਚ ਵੀ ਇਹ ਮੰਦਰ ਪੈਂਦਾ ਹੈ ਪਰ ਗੱਲ ਇਹ ਵੀ ਜੇ ਪੁੱਛ ਦੱਸੂਗਾ ਕਿ ਤਾਂ ਹੀ ਪਤਾ ਲੱਗੂਗਾ ਸਾਨੂੰ ਕਿਹਨੇ ਦੱਸਿਆ ਨਹੀਂ ਪਰ ਇਹ ਅੱਗੇ ਤੋਂ ਅਸੀਂ ਇਸ ਚੀਜ਼ ਦਾ ਬਹੁਤ ਧਿਆਨ ਰੱਖਾਂਗੇ ਵੀ ਜਿਹੜਾ ਮੰਦਰਾਂ ਦੇ ਵਿੱਚ ਅਸੀਂ ਸਾਰੇ ਬਾਕੀ ਮੰਦਰਾਂ ਚ ਵੀ ਅਸੀਂ ਇਹ ਕਿਆਰਾਂਗੇ ਕਿ ਕੈਮਰੇ ਸਾਰੇ ਚੱਲਦੇ ਨੇ ਤੇ ਕਮੇਟੀ ਨਾਲ ਵੀ ਸਾਡੇ ਜਿਹੜੀ ਇੱਥੇ ਕਮੇਟੀ ਬਣੀ ਜਾਈ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ ਗੱਲ ਕਰਾਂਗੇ ਵੀ ਇਹ ਜਿਹੜਾ ਜਿਹੜਾ ਕੰਮ ਨੇ ਹੋਣੀ ਚਾਹੀਦਾ ਕਿਉਂਕਿ ਇਹ ਡਿਊਟੀ ਲੱਗਣੀ ਚਾਹੀਦੀ ਮੰਦਰ ਦੇ ਵਿੱਚ ਚੋਰੀ ਹੋਣਾ ਬਹੁਤ ਮੰਦ ਭੱਗੀ ਆ ਜਿਵੇਂ ਕਿ ਹੁਣ ਤਾਂ ਚੰਗ ਦੇ ਪੱਤਰ ਲੈ ਲਿਆ ਇੱਕ ਖੰਡ ਵੀ ਹਾਂ ਫਿਰ ਦੇਖੋ ਫਿਰ ਕਿੱਡੀ ਵੱਡੀ ਮਾੜੀ ਗੱਲ ਹੋਣੀ ਸੀ ਸਾਡੇ ਧਰਮ ਦਾ ਬ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆ ਕਿ ਜਿਹੜਾ ਹੁਣ ਇਹ ਕੰਮ ਹੋਇਆ ਇਹਦੀ ਛੇਤੀ ਤੋਂ ਛੇਤੀ ਜਲਦੀ ਤੋਂ ਜਲਦੀ ਸਾਰੇ ਕੈਮਰੇ ਚੈੱਕ ਕਰਕੇ ਇਹਨੂੰ ਬੰਦੇ ਨੂੰ ਫੜਿਆ ਜਾਵੇ ਜਿਨੇ ਇਹ ਕੰਮ ਕੀਤਾ